ਜਦੋਂ ਠੋਕਰ ਗੀਤ ਆਉਂਦਾ ਇੱਕਦਮ ਤੁਹਾਡੇ ਬੱਲੇ ਬੱਲੇ ਹੋ ਜਾਂਦੀ ਹੈ, ਚੜ੍ਹਾਈ ਹੋ ਜਾਂਦੀ ਹੈ। ਇਕੱਲੇ ਤੁਸੀਂ ਨਹੀਂ, ਇੱਥੋਂ ਤੱਕ ਕਿ ਗੀਤਕਾਰ ਦੀ ਕਿੰਨਾ ਵੱਡਾ ਨਾਮ ਬਣਿਆ। ਬੇਸ਼ੱਕ ਉਹ ਕਿਵੇਂ ਸਾਥ ਛੱਡ ਗਏ, ਬੇਵਕਤੀ ਮੌਤ ਹੋਣਾ, ਉਹ ਸਾਰੀਆਂ ਗੱਲਾਂ ਵੀ ਇੱਕ ਰਾਜ਼ ਹੀ ਬਣੀਆਂ ਹੋਈਆਂ ਹਾਲੇ ਤੱਕ। ਉਹ ਜਦੋਂ ਠੋਕਰ ਵਾਲਾ ਪਲਾਨ ਚੱਲਿਆ ਸੀ, ਉਹ ਕਿਵੇਂ ਸ਼ੁਰੂਆਤ ਹੋਈ ਸੀ?
ਉਹ ਉਹੀ ਗੱਲ ਆ ਵੀ ਜਦੋਂ ਮੈਂ ਸੋਚਿਆ ਵੀ ਮੈਂ ਜੌਬ ਛੱਡਤੀ, ਮੈਂ ਸੋਚਿਆ ਵੀ ਡੈਬਿਊ ਕਰਨਾ ਇਸ ਫੀਲਡ ਦੇ ਵਿੱਚ, ਤਾਂ ਉਦੋਂ ਇਹੀ ਸੀ ਵੀ ਮੈਂ ਨੋਰਮਲ ਤਰੀਕੇ ਜਾਂ ਰੈਗੂਲਰ ਨਹੀਂ ਕਰਨਾ ਜੋ ਚੱਲ ਰਿਹਾ, ਕਿਉਂਕਿ ਨਹੀਂ ਮੈਨੂੰ ਪਸੰਦ ਸੀ।
ਹੂੰ
ਜਿਹੜੀ ਚੀਜ਼ ਮੈਨੂੰ ਸੁਣਨੀ ਨਹੀਂ ਪਸੰਦ, ਮੈਂ ਉਹ ਕਰਾਂ ਵੀ ਕਿਉਂ?
ਹੂੰ ਹੂੰ
ਅਤੇ ਬਸ ਮੇਰਾ ਇੰਨਾ ਕੁ ਥੋਟ ਸੀ ਵੀ ਮੈਂ ਕੁਛ ਵੀ ਕਰਨਾ ਮੈਂ ਅਲੱਗ ਕਰਨਾ, ਸਿਰਫ ਇੰਨਾ ਥੋਟ ਸੀ ਵੀ ਰੈਗੂਲਰ ਮੈਂ ਕਰਨਾ ਹੀ ਨਹੀਂ ਹੈਗਾ।
ਪਰ ਇੰਨਾ ਕੁ ਪੂਰਾ ਕਰਨ ਲਈ ਕਿੰਨਾ ਕੁਛ ਲੱਗਿਆ?
ਮੈਂ ਉਹੀ ਗੱਲ ਕਰਦਾ ਵੀ ਇਹ ਗਾਣਾ ਤਾਂ ਫਿਰ ਮੇਰੇ ਹਿੱਸੇ ਆਇਆ ਨਾ, ਮੈਨੂੰ ਇਹ ਨਹੀਂ ਸੀ ਪਤਾ ਵੀ ਮੈਂ ਮੋ ਮੋਟੀਵੇਸ਼ਨਲੀ ਓਨਰ ਕਰਨਾ, ਕਿਉਂਕਿ ਇਹ ਤਾਂ ਐਗਜ਼ਿਸਟ ਹੀ ਨਹੀਂ ਸੀ ਕਰਦਾ ਉਦੋਂ, ਇਹ ਆਪਣੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਇਹ ਜੋਨਰ ਹੁੰਦਾ ਹੀ ਨਹੀਂ ਸੀ।
ਹੂੰ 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 ਹੂੰ
ਜਦੋਂ ਇਹ ਗਾਣਾ ਮੇਰੇ ਤੱਕ ਪਹੁੰਚਿਆ, ਇਸ ਗਾਣੇ ਨੂੰ ਸੁਣਨ ਤੋਂ ਬਾਅਦ ਮੈਨੂੰ ਲੱਗਿਆ ਵੀ ਹਾਂ ਇਹ ਚੀਜ਼ ਆ ਜਿਹੜੀ ਅਲੱਗ ਆ, ਵੀ ਇਹ ਮੈਨੂੰ ਕਰਨੀ ਚਾਹੀਦੀ ਆ।
ਹੂੰ
ਫਿਰ ਉਸ ਗਾਣੇ ਨੇ ਕਰਾਇਆ ਜੋ ਕਰਾਇਆ, ਉਸ ਗਾਣੇ ਦੇ ਲਿਰਿਕਸ ਨੇ, ਉਸ ਗਾਣੇ ਦੇ ਬੋਲਾਂ ਨੇ, ਗਾਣੇ ਦੇ ਕੰਸੈਪਟ ਨੇ, ਉਹ ਵੀਡੀਓ ਬਣਵਾਈ, ਜੋ ਜੱਦੋ ਜਹਿਦ ਹੋਈ, ਜੋ ਮਿਹਨਤ ਹੋਈ, ਫਿਰ ਉਹ ਤਾਂ ਫਿਰ ਉਹ ਲੜੀ ਬਣ ਜਾਂਦੀ ਆ।
ਹੂੰ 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 ਹੂੰ।